ਇਨਫਾਟੀ ਇੱਕ ਗੱਲ ਇਸ ਤਰ੍ਹਾਂ ਹੈ ਕਿ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਸਿੱਖਾਂ ਦਾ ਇੱਕ ਬਹੁਤ ਵੱਡਾ ਮਹਾਨ ਪਵਿੱਤਰ ਸਥਾਨ ਹੈ ਜਿਹੜਾ 6ਵੇਂ ਪਾਤਸ਼ਾਹ ਸ੍ਰੀ ਗੁਰੂ ਹਰगोबिंद ਸਾਹਿਬ ਜੀ ਨੇ ਕਿਸੇ ਸਿਧਾਂਤਾਂ ਦੇ ਅਧੀਨ ਕਿਸੇ ਮर्यादा ਦੇ ਅਧੀਨ ਇਸੇ ਪਰੰਪਰਾਵਾਂ ਦੇ ਅਧੀਨ ਇਹਨੂੰ ਸਿਰਜਣਾ ਕੀਤੀ ਔਰ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਕੌਮ ਵਿੱਚ ਕਦੀ ਕੋਈ ਦੁਗਦਾ ਪੈ ਜੇ ਤਾਂ ਇੱਥੇ ਅਸੀਂ ਸਾਰੇ ਇਕੱਠੇ ਹੋ ਕੇ ਉਸ ਦੁਗਦਾ ਦਾ ਨੂੰ ਦੂਰ ਕਰ ਸਕਦੇ ਹਾਂ ਔਰ ਜੋ ਇਥੇ ਤਖਤ ਦੀ ਮਹਾਨਤਾ ਹੈ ਜਿਦੇ ਜੋ ਗੁਰੂ ਦਾ ਸੰਦੇਸ਼ ਹੈ ਇਥੇ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਜਹਦਰ ਸ਼੍ਰੀ ਅਕਾਲ ਤਰ ਸਾਹਿਬ ਜੀ ਉਹ ਸਾਨੂੰ ਕਿشن ਨਿਰਦੇਸ਼ ਸਿੱਖਾਂ ਨੂੰ ਦਿੰਦੀ ਹੈ ਦਲਹੀਸ ਦਰਸ਼ਨੀ ਟੌੜੀ ਤੇ ਬਾਅਦ ਅਸੀਂ ਸਾਰੇ ਕਿਸੇ ਪਦਵੀ ਚ ਹੋਈਏ ਇਕਨ ਜਦੋਂ ਸਿੱਧ ਦਲਹੀਸ ਤੋਂ ਅੰਦਰ ਜਾਣੇ ਆ ਉਦੋਂ ਸਿੱਖ ਤੇ ਗੁਰੂ ਦਾ ਸਿੱਧਾ ਨਾਤਾ ਬਣ ਜਾਂਦਾ ਤੇ ਪਾਚਾ ਕਹਿੰਦੇ ਜੇ ਗੁਰ ਝੜਕੇ ਤਾਂ ਮਿੱਠਾ ਲੱਗੇ ਜੇ ਬਖਸਲੇ ਦੇ ਬਖਸ਼ੇਤ ਦਾ ਗੁਰਬਣੀ ਆਈ ਇਹ ਉਹਦੀ ਵਡਿਆਈ ਹੈ ਜਿਹੜਾ ਗਲਤੀ ਕਰੇ ਉਹਨੂੰ ਝਿੜਕਦਾ ਵੀ ਹੈ ਤੇ ਕਾਰ ਉਪਦੇਸ਼ ਝੜਕੇ ਬਹੁਤ ਭਾਰੀ ਮਹਰ ਪਿਤਾ ਗੱਲਾ ਫਿਰ ਉਹ ਗਰਵੀ ਲੰਦਾ ਹੈ ਉਹ ਬਖਸ਼ਦਾ ਵੀ ਹੈ ਸੋ ਇਹ ਬਖਸ਼ਿੰਦ ਵੀ ਹੈ ਝਿੜਕਦਾ ਵੀ ਹੈ ਆਦੇਸ਼ ਵੀ ਜਾਰੀ ਕਰਦੇ ਸੰਦੇਸ਼ ਵੀ ਕਰਦੇ ਹਦਾਇਤਾ ਵੀ ਕਰਦੇ ਇਸ ਕਰਕੇ ਮੈਂ ਸਮਝੀ ਦੀ ਹੈ ਕਿ ਅੱਜ ਸਾਨੂੰ ਸਕੂਨ ਹੋਵੇਗਾ ਰਾਹਤ ਮਿਲੇਗੀ ਕਿ ਅੱਜ ਕੌਮ ਜਿਹੜੀ ਦੁਬਧਾ ਪਈ ਸੀ ਉਹ ਦੁਬਧਾ ਨੂੰ ਖਤਮ ਕਰਨ ਵਾਸਤੇ ਸਿੰਘ ਸਹਿਬਾਨ ਬਹੁਤ ਸਜਜਤਾ ਦੇ ਨਾਲ

ਕਿ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਸਿੱਖਾਂ ਦਾ ਇੱਕ ਬਹੁਤ ਵੱਡਾ ਮਹਾਨ ਪਵਿੱਤਰ ਸਥਾਨ ਹੈ ਜਿਹੜਾ 6ਵੇਂ ਪਾਤਸ਼ਾਹ ਸ੍ਰੀ ਗੁਰੂ ਹਰगोबिंद ਸਾਹਿਬ ਜੀ ਨੇ ਕਿਸੇ ਸਿਧਾਂਤਾਂ ਦੇ ਕਿਸੇ ਮर्यादा ਦੇ ਕਿਸੇ ਪਰੰਪਰਾਵਾਂ ਦੇ ਅਧੀਨ ਇਹਨੂੰ ਸਿਰਜਣਾ ਕੀਤੀ ਔਰ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਕੌਮ ਵਿੱਚ ਕਦੀ ਕੋਈ ਦੁਬਦਾ ਪੈ ਜੇ ਤਾਂ ਇੱਥੇ ਅਸੀਂ ਸਾਰੇ ਇਕੱਠੇ ਹੋ ਕੇ ਉਸ ਦੁਬਦਾ ਦਾ ਨੂੰ ਦੂਰ ਕਰ ਸਕਦੇ ਹਾਂ ਔਰ ਜੋ ਇੱਥੇ ਤਾਕਤ ਦੀ ਮਹਾਨਤਾ ਹੈ ਕਿ ਜੋ ਗੁਰੂ ਦਾ ਸੰਦੇਸ਼ ਹੈ ਇੱਥੇ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਜਹਦਲ ਸ਼੍ਰੀ ਅਕਾਲ ਤਰ ਸਾਹਿਬ ਜੀ ਉਹ ਸਾਨੂੰ ਕਿਛ ਨਿਰਦੇਸ਼ ਸਿੱਖਾ ਨੂੰ ਦਿੰਦੀ ਹੈ ਦਲੀਸ਼ ਦਰਸ਼ਨੀ ਡੋੜੀ ਤੇ ਬਾਅਦ ਅਸੀਂ ਸਾਰੇ ਕਿਸੇ ਪਦਵੀ ਚ ਹੋਈਏ ਇਕਨ ਜਦੋਂ ਸਿੱਧ ਦਲੀਸ਼ ਤੋਂ ਅੰਦਰ ਜਾਣੇ ਆ ਉਦੋਂ ਸਿੱਖ ਤੇ ਗੁਰੂ ਦਾ ਸਿੱਧਾ ਨਾਤਾ ਬਣ ਜਾਂਦਾ ਤੇ ਪਾਚਾ ਕਹਿੰਦੇ ਜੇ ਗੁਰ ਝੜਕੇ ਤਾਂ ਮਿੱਠਾ ਲੱਗੈ ਜੇ ਬਖਸ਼ ਨੇ ਜੇ ਬਖਸ਼ੇ ਤੱਕ ਗੁਰ ਵਡਿਆਈ ਇਹੋ ਦੀ ਵਡਿਆਈ ਹੈ ਜਿਹੜਾ ਗਲਤੀ ਕਰੇ ਉਹਨੂੰ ਝਿੜਕਦਾ ਵੀ ਹੈ ਤੇ ਘਰ ਉਪਦੇਸ਼ ਝੜਕੇ ਬਹੁਤ ਭਾਰੀ ਮਹਰ ਪਿਤਾ ਗੱਲਾ ਵੀ ਫਿਰ ਉਹ ਗੱਲ ਵੀ ਲੰਦਾ ਹੈ ਉਹ ਬਖਸ਼ਦਾ ਵੀ ਹੈ ਸੋ ਇਹ ਬਖਸ਼ਿੰਦ ਵੀ ਹੈ ਝਿੜਕਦਾ ਵੀ ਹੈ ਆਦੇਸ਼ ਵੀ ਜਾਰੀ ਕਰਦੇ ਸੰਦੇਸ਼ ਵੀ ਕਰਦੇ ਹਦਾਇਤਾ ਵੀ ਕਰਦੇ ਇਸ ਕਰਕੇ ਮੈਂ ਸਮਝੀ ਦੀ ਹੈ ਕਿ ਅੱਜ ਸਾਨੂੰ ਸਕੂਨ ਹੋਵੇਗਾ ਰਾਹਤ ਮਿਲੇਗੀ ਕਿ ਅੱਜ ਕੌਮ ਜਿਹੜੀ ਦੁਬਧਾ ਪਈ ਸੀ ਉਹ ਦੁਬਧਾ ਨੂੰ ਖਤਮ ਕਰਨ ਵਾਸਤੇ ਸਿੰਘ ਸਹਿਬਾਨ ਬਹੁਤ ਸਜਜਤਾ ਦੇ ਨਾਲ

ਕਿ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਸਿੱਖਾਂ ਦਾ ਇੱਕ ਬਹੁਤ ਵੱਡਾ ਮਹਾਨ ਪਵਿੱਤਰ ਸਥਾਨ ਹੈ ਜਿਹੜਾ 6ਵੇਂ ਪਾਤਸ਼ਾਹ ਸ੍ਰੀ ਗੁਰੂ ਹਰगोबिंद ਸਾਹਿਬ ਜੀ ਨੇ ਕਿਸੇ ਸਿਧਾਂਤਾਂ ਦੇ ਅਧੀਨ ਕਿਸੇ ਮर्यादा ਦੇ ਅਧੀਨ ਕਿਸੇ ਪਰੰਪਰਾਵਾਂ ਦੇ ਅਧੀਨ ਇਹਨੂੰ ਸਿਰਜਣਾ ਕੀਤੀ ਔਰ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਕੌਮ ਵਿੱਚ ਕਦੀ ਕੋਈ ਦੁਬਦਾ ਪੈ ਜੇ ਤਾਂ ਇੱਥੇ ਅਸੀਂ ਸਾਰੇ ਇਕੱਠੇ ਹੋ ਕੇ ਉਸ ਦੁਬਦਾ ਦਾ ਨੂੰ ਦੂਰ ਕਰ ਸਕਦੇ ਹਾਂ ਔਰ ਜੋ ਇੱਥੇ ਤਕਤ ਦੀ ਮਹਾਨਤਾ ਹੈ ਕਿ ਜੋ ਗੁਰੂ ਦਾ ਸੰਦੇਸ਼ ਹੈ ਇੱਥੇ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਜਹਦਰ ਸ਼੍ਰੀ ਅਕਾਤਰ ਸਾਹਿਬ ਜੀ ਉਹ ਸਾਨੂੰ ਕਿਛ ਨਿਰਦੇਸ਼ ਸਿੱਖਾਂ ਨੂੰ ਦਿੰਦੀ ਹੈ ਦਲਹੀਸ ਦਰਸ਼ਨੀ ਡੋੜੀ ਤੇ ਬਾਅਦ ਅਸੀਂ ਸਾਰੇ ਕਿਸੇ ਪਦਵੀ ਚ ਹੋਈਏ ਇਕਨ ਜਦੋਂ ਅਸੀਂ ਦਲਹੀਸ ਤੋਂ ਅੰਦਰ ਜਾਣੇ ਆ ਉਦੋਂ ਸਿੱਖ ਤੇ ਗੁਰੂ ਦਾ ਸਿੱਧਾ ਨਾਤਾ ਬਣ ਜਾਂਦਾ ਤੇ ਪਾਚਾ ਕਹਿੰਦੇ ਜੇ ਗੁਰ ਝੜਕੇ ਤਾਂ ਮਿੱਠਾ ਲੱਗੇ ਜੇ ਬਖਸ਼ ਨੇ ਜੇ ਬਖਸ਼ੇ ਤੱਕ ਬੁਰ ਬੜਾਈ ਇਹੋ ਦੀ ਵਡਿਆਈ ਹੈ ਜਿਹੜਾ ਗਲਤੀ ਕਰੇ ਉਹਨੂੰ ਛਿੜਕਦਾ ਵੀ ਹੈ ਤੇ ਕਾਨੂੰਨ ਉਪਦੇਸ਼ ਛੜਕੇ ਬਹੁਤ ਭਾਰਤੀ ਬਹੁਤ ਪਿਤਾ ਗੱਲਾ ਵੀ ਹੈ ਇਹ ਉਹ ਗਾਰ ਵੀ ਲੰਦਾ ਹੈ ਉਹ ਬਖਸ਼ਦਾ ਵੀ ਹੈ ਸੋਈ ਬਖਸ਼ਿੰਦ ਵੀ ਹੈ ਛਿੜਕਦਾ ਵੀ ਹੈ ਆਦੇਸ਼ ਵੀ ਜਾਰੀ ਕਰਦੇ ਸੰਦੇਸ਼ ਵੀ ਕਰਦੇ ਹਦਾਇਤਾ ਵੀ ਕਰਦੇ ਇਸ ਕਰਕੇ ਮੈਂ ਸਮਝੀ ਹਾਂ ਕਿ ਅੱਜ ਸਾਨੂੰ ਸਕੂਨ ਹੋਵੇਗਾ ਰਾਹਤ ਮਿਲੇਗੀ ਕਿ ਅੱਜ ਕੌਮ ਜਿਹੜੇ ਦੁਬਧਾ ਪਈ ਸੀ ਉਹ ਦੁਬਧਾ ਨੂੰ ਖਤਮ ਕਰਨ ਵਾਸਤੇ ਸਿੰਘ ਸਹਿਬਾਨ ਬਹੁਤ ਸੁਚਜਤਾ ਦੇ ਨਾਲ

ਗੁਰੂ ਝੜਕਦਾ ਵੀ ਹੈ ਤੇ ਗੁਰੂ ਗੱਲ ਨਾਲ ਵੀ ਲਾਉਂਦਾ ਇੱਕ ਹੋਰ ਝੜਕੇ ਤਾਂ ਮਿੱਠਾ ਲੱਗੇ ਜੇ ਬਖਸ਼ੇ ਤਾਂ ਗੁਰ ਵਡਿਆਈ ਅੱਜੋ ਬਖਸ਼ੇਗਾ ਵੀ ਝੜਕੇਗਾ ਵੀ ਤੇ ਗੱਲ ਵੀ ਲਾਏਗਾ ਸਾਨੂੰ ਤਾਂ ਮਿੱਠਾ ਲੱਗੇਗਾ ਅੱਜ ਤਾਂ ਮਨਜੂਰ ਹੋ ਜਾ ਸਾਰੇ ਤੇ ਕੋਈ ਨਹੀਂ ਹੋਏਗਾ ਮਨਜੂਰ ਜੀ ਮਿੱਠਾ ਕਰਕੇ ਮੰਨ ਲਾਗੇ ਜੀ ਹੁਕਮ ਸਾਰੇ ਸੰਤਾਂ ਦੀ ਗੱਲ ਤਾਂ ਸਾਡੇ ਨਾਲ ਬੱਸ ਬੱਸ ਮਿੱਠਾ ਬੱਸ ਚੱਲ ਚੱਲ ਲੋਗੀ ਸਾਰੇ